ਅੱਜ ਸਭ ਤੋਂ ਪਹਿਲਾਂ ਤਾਂ ਜਿੰਨੇ ਸਾਡੇ ਪੱਤਰਕਾਰ ਵੀਰ ਹੈ, ਉਹਨਾਂ ਵਾਸਤੇ ਬਹੁਤ ਵੱਡੇ ਮਾਣ ਦੀ ਗੱਲ ਹੈ ਕਿ ਤੁਹਾਡਾ ਇੱਕ ਸਾਥੀ ਦਲਜੀਤ ਅਜਨੋਹਾ, ਜਿਹੜਾ ਕਈ ਅੰਗਰੇਜ਼ੀ, ਪੰਜਾਬੀ, ਹਿੰਦੀ ਔਰ ਕਈ ਚੈਨਲ ਜਿਹਦੇ ਕੋਲ ਨੇ, ਉਹਨਾਂ ਦੀ ਪੱਤਰਕਾਰਤਾ ਕਰਦਾ, ਉਹਨਾਂ ਨੂੰ ਇੱਕ ਯੂ ਐਸ ਏ ਦੀ ਯੂਨੀਵਰਸਿਟੀ ਨੇ ਉਹਨਾਂ ਦੀਆਂ ਸੇਵਾਵਾਂ ਨੂੰ ਰਿਕੋਗਨਾਈਜ਼ ਕਰਦੇ ਹੋਏ ਆਨਰਰੀ ਡਾਕਟਰੇਟ ਦੀ ਡਿਗਰੀ ਜਿਹੜੀ ਹੈ ਦਿੱਤੀ ਹੈ। ਤੋ ਸਾਡਾ ਵੀ ਫਰਜ਼ ਬਣਦਾ ਸੀਗਾ ਕਿ ਹੁਸ਼ਿਆਰਪੁਰ ਦਾ ਮਾਣ ਹੈ, ਅਜਨੋਹਾ ਪਿੰਡ ਦਾ ਮਾਣ ਹੈ, ਕਿ ਅਸੀਂ ਵੀ ਉਹਨਾਂ ਨੂੰ ਇੱਥੇ ਆ ਕੇ ਸਨਮਾਨਿਤ ਕਰੀਏ। ਤੋ ਅੱਜ ਤੁਹਾਡੇ ਸਾਹਮਣੇ ਤੁਹਾਡੀ ਸਹਿ- ਸਹਿਯੋਗ ਦੇ ਨਾਲ ਸਿਟੀਜ਼ਨ ਕਲੱਬ ਜਿਹੜਾ ਹੈ, ਸੀਨੀਅਰ ਸਿਟੀਜ਼ਨ ਕਲੱਬ, ਉਹਨਾਂ ਨੇ ਸਹਿਯੋਗ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਅੱਜ। ਤੇ ਮੈਂ ਡਾਕਟਰ ਰਮਨ ਘਈ ਦਾ, ਉਹਨਾਂ ਦੀ ਟੀਮ ਦਾ, ਆਪਣੇ ਵੱਲੋਂ, ਤੁਹਾਡੇ ਵੱਲੋਂ, ਅਜਨੋਹਾ ਜੀ ਵੱਲੋਂ ਜੇ ਧੰਨਵਾਦ ਕਰਦਾ, ਉੱਥੇ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਅਜਨੋਹਾ ਜੀ ਔਰ ਤੁਸੀਂ ਸਾਰੇ ਹੋਰ ਤਰੱਕੀਆਂ ਬਖਸ਼ੋ। ਇਹ ਨਵੇਂ ਸਾਲ ਦੀ ਅ, ਅਜਨੋਹਾ ਜੀ ਨੂੰ ਬਹੁਤ ਵੱਡੀ ਗਿਫਟ ਹੈ ਜਿਹੜੀ ਅ, ਇਹਨਾਂ ਨੂੰ ਅ, ਇਸ ਸਨਮਾਨ ਨਾਲ ਮਿਲੀ ਹੈ। ਔਰ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਇਹ ਮਿਹਨਤ ਕਰਦੇ ਨੇ, ਅੱਗੇ ਤੋਂ ਵੀ ਇਹ ਮਿਹਨਤ ਕਰਦੇ ਹੋਏ ਲੋਕਾਂ ਦੇ ਇਸ਼ੂ ਜਿਹੜੇ ਨੇ ਉਹ ਅਖਬਾਰਾਂ 'ਚ, ਟੀਵੀ ਦਿੰਦੇ ਰਹਿਣਗੇ। ਔਰ ਕਈ ਵਾਰ ਮੈਂ ਦੇਖਿਆ ਕਿ ਕਈ ਵਾਰ ਸਾਡੇ ਧਿਆਨ 'ਚ ਵੀ ਨਹੀਂ ਹੁੰਦਾ ਕੋਈ ਇਸ਼ੂ, ਤਾਂ ਫੋਨ ਕਰਕੇ ਆ ਜਾਂਦਾ ਕਿ ਜੀ ਆਹ ਇਸ਼ੂ ਹੈਗਾ, ਇੱਥੇ ਤੁਹਾਡੀ ਵਾਈਟ ਲੈਣੀ ਹੈ। ਤਾਂ ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਔਰ ਸਿਟੀਜ਼ਨ ਕੌਂਸਲ ਵੱਲੋਂ ਬਹੁਤ ਬਹੁਤ ਇਹਨਾਂ ਨੂੰ ਵਧਾਈ ਦਿੰਦਾ, ਤੁਹਾਡੇ ਵੱਲੋਂ ਵੀ ਇਹਨਾਂ ਨੂੰ ਬਹੁਤ ਬਹੁਤ ਵਧਾਈ।
ਹੁਸ਼ਿਆਰਪੁਰ ਵਾਸੀਆਂ ਹੀ ਨਹੀਂ, ਸਾਰੇ ਪੰਜਾਬ ਲਈ ਮਾਣ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਮਿਹਨਤੀ ਪੱਤਰਕਾਰ ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਜੀ ਨੂੰ ਅਮਰੀਕਾ ਦੀ ਯੂਨੀਵਰਸਿਟੀ ਨੇ ਡਾਕਟਰ ਦੀ ਡਿਗਰੀ ਦੇ ਕੇ ਆਨਰ ਕੀਤਾ। ਉਹਨਾਂ ਦੇ ਕੰਮ ਨੂੰ, ਉਹਨਾਂ ਦੇ ਸਮਾਜ ਦੇ ਪ੍ਰਤੀ, ਪੱਤਰਕਾਰਤਾ ਦੇ ਪ੍ਰਤੀ, ਉਹਨਾਂ ਦੀਆਂ ਦਿੱ- ਦਿੱਤੀਆਂ ਜਾ ਰਹੀਆਂ ਸੇਵਾਵਾਂ ਦੇ ਪ੍ਰਤੀ, ਔਰ ਸਾਡੇ ਲਈ ਵੀ ਇਹ ਮਾਣ ਹੈ। ਮੈਂ ਦਲਜੀਤ ਅਜਨੋਹਾ ਜੀ ਨੂੰ ਯੂਥ ਸਿਟੀਜ਼ਨ ਕੌਂਸਲ ਪੰਜਾਬ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਇਸੀ ਮਿਹਨਤ ਨਾਲ, ਲਗਨ ਨਾਲ ਉਹ ਕੰਮ ਕਰਦੇ ਹੋਏ ਹੋਰ ਵੀ ਬੁਲੰਦੀਆਂ ਨੂੰ ਛੂਹਣਗੇ ਤੇ ਪੰਜਾਬ ਦੇ ਨਾਲ ਨਾਲ ਹੁਸ਼ਿਆਰਪੁਰ ਦਾ ਨਾਮ ਵੀ ਰੋਸ਼ਨ ਕਰਨਗੇ।
ਆ ਸਰ, ਮੈਨੂੰ ਪਿਛਲੇ ਦਿਨੀ ਜਿਹੜਾ ਦਿੱਲੀ ਦੇ ਵਿੱਚ ਅਮਰੀਕਾ ਤੋਂ ਯੂਨੀਵਰਸਿਟੀ ਜਿਹੜੀ ਆ, ਸੈਡਰ ਯੂਨੀਵਰਸਿਟੀ ਵੱਲੋਂ ਡਾਕਟਰੇਟ ਦੀ ਡਿਗਰੀ ਜਿਹੜੀ ਦਿੱਤੀ ਗਈ ਆਨਰਰੀ, ਤੇ ਮੈਂ ਅੱਜ ਇੱਥੇ ਅ, ਅਵਿਨਾਸ਼ ਰਾਏ ਜੀ ਖੰਨਾ, ਭਾਜਪਾ ਦੇ ਪ- ਸਾਬਕਾ ਸੰਸਦ, ਤੇ ਡਾਕਟਰ ਰਮਨ ਘਈ ਜੀ ਜਿਹੜੇ ਆ ਪੰਜਾਬ ਦੇ ਪ੍ਰਧਾਨ, ਉਹਨਾਂ ਵੱਲੋਂ ਮੈਨੂੰ ਮਾਣ ਦਿੱਤਾ ਗਿਆ। ਬੇਸ਼ੱਕ ਮੈਨੂੰ ਯੂਨੀਵਰਸਿਟੀ ਵੱਲੋਂ ਮਾਣ ਦਿੱਤਾ ਗਿਆ, ਉਹ ਇੱਕ ਟੈਕਨੀਕਲ ਜਿਹੜਾ ਅਫੀਸ਼ੀਅਲ ਸੀਗਾ, ਪਰ ਆ ਜਿਹੜਾ ਮਾਣ ਆ ਇਹ ਮੇਰੇ ਲਈ ਬਹੁਤ ਵੱਡੀ ਗੱਲ ਆ, ਜਿਹੜਾ ਮੇਰੇ ਭਰਾਵਾਂ ਨੇ, ਮੇਰੇ ਵੱਡੇ ਵੀਰਾਂ ਨੇ, ਛੋਟਿਆਂ ਨੇ ਮੇਰੇ ਲਈ ਮਾਣ ਕੀਤਾ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਦੂਸਰਾ, ਇਸ ਡਿਗਰੀ ਲਈ ਜਿਹੜੀ ਮਿਹਨਤ ਦੀ ਗੱਲ ਆ, ਤੁਸੀਂ ਸਾਰੇ ਜਰਨਲਿਸਟ ਹੋ, ਮੈਂ ਵੀ ਤੁਹਾਡਾ ਇੱਕ ਪਾਰਟ ਆ। ਇਹਦੇ ਵਾਸਤੇ ਜਿਹੜੀ ਸ਼ੁਰੂਆਤੀ ਆ ਉਹ ਪੜ੍ਹਾਈ ਵਾਸਤੇ ਬਹੁਤ ਮਿਹਨਤ ਕਰਨੀ ਪਈ ਮੈਨੂੰ। ਬੇਸ਼ੱਕ ਮੈਂ ਇੱਕ ਛੋਟੇ ਜਿਹੇ ਪਰਿਵਾਰ ਤੋਂ ਆ, ਪਰ ਮੈਂ ਇਕਿਆਸੀ ਬਿਆਸੀ ਜਦੋਂ ਦਸਵੀਂ ਕੀਤੀ ਸੀ, ਉਹ ਤੋਂ ਬਾਅਦ ਮੈਂ ਬੀਐਸਸੀ ਕੀਤੀ ਮੈਡੀਕਲ ਰਾਮਗੜੀਆ ਕਾਲਜ ਤੋਂ ਛਿਆਸੀ ਸਾਲ ਤੇ ਇਕਾਨਵੇਂ ਚ ਫਿਰ ਮੈਂ ਐਮਐਸਸੀ ਕੀਤੀ ਕੈਮਿਸਟਰੀ ਦੀ। ਤੇ ਉਹ ਤੋਂ ਬਾਅਦ ਸਰਕਮਸਟੈਂਸਸ ਕੁਝ ਇਹੋ ਜਿਹੇ ਬਣੇ ਵੀ ਜਿਹਦੇ ਨਾਲ ਇੱਕ ਥੋੜ੍ਹਾ ਗੈਪ ਪੈ ਗਿਆ, ਤੇ ਉਹ ਤੋਂ ਬਾਅਦ ਫਿਰ ਮੈਂ ਗੰਗਾ ਨਗਰ ਤੋਂ ਲਾਅ ਕੀਤਾ। ਲਾਅ ਕਰਨ ਤੋਂ ਬਾਅਦ ਫਿਰ ਪੱਤਰਕਾਰੀ ਦੀ ਚੇਟਕ ਇਹੋ ਜਿਹੀ ਲੱਗੀ ਕਿ ਸਾਰੀ ਪੜ੍ਹਾਈ ਇੱਕ ਪਾਸੇ ਰੱਖ ਕੇ ਮੈਂ ਪੱਤਰਕਾਰੀ ਕਰਨ ਲੱਗ ਪਿਆ, ਜਿਹਦੇ ਵਿੱਚ ਮੈਂ ਹਿੰਦੀ ਲਈ ਇਸ ਵੇਲੇ ਅੰਗਰੇਜ਼ੀ, ਹਿੰਦੀ, ਪੰਜਾਬੀ ਤਿੰਨੋਂ ਲੈਂਗੁਏਜ ਤੇ ਨਾਲ ਦੀ ਨਾਲ ਸੈਟਲਾਈਟ ਤੇ ਜਿਹੜੇ ਦੂਸਰੇ ਚੈਨਲ ਉਹਨਾਂ ਲਈ ਵੀ ਬਤੌਰ ਬਿਊਰੋ ਚੀਫ ਹੁਸ਼ਿਆਰਪੁਰ ਤੋਂ ਤੇ ਕਰਦਾ ਹਾਂ। ਤੇ ਨਾਲ ਦੀ ਨਾਲ ਮੇਰੀ ਹਮੇਸ਼ਾ ਪ੍ਰਯਾਸ ਰਹੂਗਾ, ਜਿਵੇਂ ਯੂਨੀਵਰਸਿਟੀ ਨੇ ਮੈਨੂੰ ਮਾਣ ਬਖਸ਼ਿਆ, ਇਸੇ ਤਰ੍ਹਾਂ ਮੇਰੇ ਭਰਾਵਾਂ ਨੇ ਬਖਸ਼ਿਆ, ਤੇ ਗਾਂਹ ਤੋਂ ਵੀ ਮੈਂ ਇਸੇ ਤਰ੍ਹਾਂ ਜਿਹੜਾ ਪੱਤਰਕਾਰੀ ਦੇ ਖੇਤਰ 'ਚ ਆਪਣਾ ਵੱਖ-ਵੱਖ ਕੰਟੈਂਟਸ ਨੂੰ ਲੈ ਕੇ ਕੰਮ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ ਸਰ।